ਇੱਕ ਤੁਸੀਂ ਉਹ ਬੜੀਆਂ ਵਾਲੀ ਗੱਲ ਕੀਤੀ।
ਉਹ ਬੜੀਆਂ ਤਾਂ ਐ ਤੀ ਜੀ, ਚੱਠਿਆਂ ਦੀਆਂ ਦੋ ਬੁੜੀਆਂ ਗਈਆਂ ਸੀ ਅੰਮ੍ਰਿਤਸਰ।
ਚੱਠਿਆਂ ਦੀਆਂ?
ਆ ਚੱਠਿਆਂ ਦੀਆਂ। ਉਹ ਮੱਥਾ ਮੁੱਥਾ ਟੇਕ ਕੇ ਸਵੇਰੇ ਤੜਕੇ ਅੰਮ੍ਰਿਤਸਰ ਪਾਪੜ ਬੜੀਆਂ ਬਾਜ਼ਾਰ 'ਚ ਵਗ ਗਈਆਂ।
ਠੀਕ ਹੈ।
ਉੱਥੇ ਬੜੀਆਂ ਲੈ ਕੇ ਆ ਗਈਆਂ। ਬੜੀਆਂ ਲੈ ਕੇ ਦੂਏ ਦਿਨ ਘਰ ਆ ਗਈਆਂ ਆਪਦੇ। ਉਹ ਉਹਨੂੰ ਨੂੰਹ ਨੂੰ ਫੜਾਤੀ ਵੀ ਆਹ ਲੈ ਸਮਾਨ ਜਿਹੜਾ ਲਿਆਈ ਆ। ਤੜਕੇ ਨੂੰਹ ਨੇ ਖੋਲ ਕੇ ਦੇਖਿਆ, ਉਹ ਬੜੀਆਂ ਸੁਸਰੀ ਵਾਲੀਆਂ ਦੀਆਂ ਲੱਗੀਆਂ ਹੋਈਆਂ।
ਅੱਛਾ, ਸੁਸਰੀ ਲੱਗੀ ਹੋਈ ਤੀ।
ਕਹਿੰਦੀ ਹੈ ਭੈਣ ਦੇ ਖਸਮ ਨੇ ਲੱਗੀਆਂ ਹੋਈਆਂ ਦੇਤੀਆਂ। ਵਾਪਸ ਕਰਨ ਵਗ ਗਈਆਂ ਦੂਏ ਦਿਨ ਤੜਕੇ ਅੰਮ੍ਰਿਤਸਰ।
250 ਕਿਲੋਮੀਟਰ।
250 ਕਿਲੋਮੀਟਰ ਬੜੀਆਂ ਵਾਪਸ ਕਰਕੇ ਆਈਆਂ।
ਬੜੀਆਂ ਵਾਪਸ ਕਰਨ ਫ੍ਰੀ ਤੀ, ਫਿਰ ਕਿਰਾਇਆ ਨਹੀਂ ਤੀ।
ਕਿਰਾਇਆ ਨਹੀਂ ਤੀ ਤਾਂ ਕਰਕੇ।
ਆਹ ਲੈ ਲਓ ਬਈ, ਲੈ ਕਰ ਲਓ, ਸੁਣ ਲਓ, ਬੜੀਆਂ ਵਾਪਸ ਕਰਕੇ ਆਈਆਂ ਨੇ। ਕਿਉਂ ਮਾਤਾ, ਕਿਵੇਂ ਲੱਗਿਆ? ਲੈ ਦੇਖ ਲਓ ਬਈ।
ਡੋਡਿਆਂ ਕੰਦਾ ਮਰਨ ਲੱਗੇ ਨੇ ਲੋਕ, ਅਧਰੰਗ ਹੁੰਦਾ, ਕਿਸੇ ਨੂੰ ਅਟੈਕ ਹੁੰਦਾ। ਡੋਡੇ ਯਾਰ ਫੀਮ ਖਾਣ, ਅਧਰੰਗ ਕਾਹਨੂੰ ਹੋਣਾ, ਮਰੇ ਕਾਹਨੂੰ ਲੋਕ ਮਰਨਾ।
ਕਿਹੜਾ ਪੁੱਛਦਾ ਹੈ? ਇਹਨਾਂ ਵਾਲੀ ਗੱਲ ਹੈ ਜਿਹੜੀ ਬਹੁਤ ਵੱਡੀ ਗੱਲ ਹੈ।
ਤੇ ਭਗਵਾਨ ਮਾਨ ਨੂੰ ਕਹਿ ਪੈਸੇ ਵਾਲੀ ਲਾ ਦੇ, ਪਰ ਤੇਰੇ ਆਧਾਰ ਕਾਰਡ ਵਾਲੇ ਨਾ ਲਾ ਲਾ।
ਅੱਛਾ।
ਮਰ ਜਾਣਗੇ ਲੋਕ।
ਮਰ ਜਾਣਗੇ ਲੋਕ, ਬਿਲਕੁਲ।
ਤੇ ਵੋਟਾਂ ਕੋਈ ਨਹੀਂ ਪਾਣੀਆਂ ਤੈਨੂੰ ਫਿਰ।
ਠੀਕ ਹੈ ਜੀ।
ਕਿਹੜੇ ਪਿੰਡ ਹੈ ਜੀ ਆਪਣਾ?
ਆਪਣਾ ਸੁਨਾਮ ਆ।
ਸੁਨਾਮ ਹੈ, ਬਿਲਕੁਲ ਜੀ, ਧੰਨਵਾਦ। ਦੇਖੋ, ਕੋਈ ਐਂ ਯਾਰ ਸਾਰੇ ਨਹੀਂ ਹੁੰਦੇ, ਆਪਾਂ ਸਾਰੇ ਪੰਜੇ ਉਂਗਲਾਂ ਇੱਕ ਪਾਸੇ ਵੀ ਨਹੀਂ ਹੈਗੀਆਂ। ਇਹ ਕਹਿੰਦੇ ਵੀ ਪੈਸੇ ਲਾਗੂ ਹੋਣੇ ਚਾਹੀਦੇ ਨੇ। ਇਹ ਚੜ੍ਹਦੇ ਨਹੀਂ।
ਅਸੀਂ ਮਰਨਾ।
ਠੀਕ ਹੈ।
ਡੋਡਿਆਂ ਦਾ ਫ੍ਰੀ ਕਰੇ ਅਗਲਾ ਕਰਨਾ।
ਅੱਛਾ, ਡੋਡਿਆਂ ਦੇ ਠੇਕੇ।
ਭੁੱਕੀ ਫ੍ਰੀ ਕਰ ਦੇਣ, ਭੁੱਕੀ।
ਭੁੱਕੀ ਫ੍ਰੀ ਕਰ ਦੇਣ ਜੇ।
ਹਾਂਜੀ।
ਫ੍ਰੀ ਕਰ ਦੇਣ, ਭੁੱਕੀ ਫ੍ਰੀ ਕਰ ਦੇਣ।
ਬਿਲਕੁਲ ਜੀ।
ਆਪਦਾ ਬੇੜਾ ਗਰਕ ਕਰਤਾ ਇਹਨਾਂ ਨੇ। ਇਹ ਦੇਖੋ, ਫ੍ਰੀ ਨੇ ਲੋਕ ਮੰਗਤੇ ਬਣਾਤੇ।
ਠੀਕ ਹੈ।
ਤੁਹਾਡੇ ਸਾਹਮਣੇ ਦੇਖ ਲਓ ਕੀ ਹਾਲਤ ਹੋ ਰਹੀ ਹੈ। ਇਹ ਭਗਵੰਤ ਮਾਨ ਨੂੰ ਮਾੜੀ ਮੋਟੀ ਆਪ ਸੁੱਝੀ ਚਾਹੀਦੀ ਹੈਗੀ ਵੀ ਕੁਛ ਨਾ ਕੁਛ ਇਹਦਾ ਹੀਲਾ ਕੀਤਾ ਜਾਵੇ।
ਠੀਕ ਹੈ ਜੀ।
ਬਿਜਲੀ ਫ੍ਰੀ, ਉਹ ਵੀ ਮਾੜੀ ਹੈ, ਇਹ ਵੀ ਫ੍ਰੀ, ਇਹ ਵੀ ਮਾੜੀ ਹੈ। ਜਿਹੜੀ ਚੀਜ਼ ਹੈ ਉਹ ਫ੍ਰੀ ਕਰੀ ਜਾਂਦਾ ਹੈਗਾ। ਡੋਡਿਆਂ ਵਾਲੇ ਫ੍ਰੀ ਕਰਦੇ।
ਫ੍ਰੀ ਕਰ ਦੇਣ ਭੁੱਕੀ।
ਭੁੱਕੀ ਫ੍ਰੀ ਕਰ ਦੇਣ ਜੇ।
ਹਾਂਜੀ।
ਫ੍ਰੀ ਕਰ ਦੇਣ, ਭੁੱਕੀ ਫ੍ਰੀ ਕਰ ਦੇਣ।
ਬਿਲਕੁਲ ਜੀ।
ਜਾਂ ਡੋਡਿਆਂ ਕੰਦਾ ਮਰਨ ਲੱਗੇ ਨੇ ਲੋਕ।
ਠੀਕ ਹੈ।
ਕਿਸੇ ਨੂੰ ਅਧਰੰਗ ਹੁੰਦਾ, ਕਿਸੇ ਨੂੰ ਅਟੈਕ ਹੁੰਦਾ। ਡੋਡੇ ਯਾਰ ਫੀਮ ਖਾਣ, ਅਧਰੰਗ ਕਾਹਨੂੰ ਹੋਣਾ, ਮਰੇ ਕਾਹਨੂੰ ਲੋਕ ਮਰਨਾ। ਮਾਫ ਕਿਉਂ ਕਰਿਆ ਮੈਂ ਬਿੱਲ?
ਠੀਕ ਹੈ।
ਬਿੱਲ ਲਾਵੇ ਸਮਗਾ ਘਟਾਵੇ ਇਹਦਾ, ਰੇਟ ਘਟਾ ਦੇ ਇਹਦਾ।
ਠੀਕ ਹੈ।
ਰੇਟ ਘਟਾਵੇ ਬਿੱਲ ਦਾ।
ਰੇਟ ਘਟਾ ਦੇ।
ਹਾਂ।
ਤਨਖਾਹਾਂ ਤਾਂ ਪੂਰੀਆਂ ਹੋ ਜਾਣ।
ਤਨਖਾਹਾਂ ਪੂਰੀਆਂ ਹੋ ਜਾਣ, ਤਨਖਾਹਾਂ ਤਾਂ ਦਿੱਤੀ ਜਾਂਦੀਆਂ ਕਿਸੇ ਦੀਆਂ।
ਵੀ ਕਿਰਾਇਆ ਲਾਗੂ ਹੋਣਾ ਚਾਹੀਦਾ ਹੈ।
ਆਉਂਦੇ ਆਉਂਦੀ ਕਰਦਾ ਦਾ। ਕਹਿੰਦੇ ਇਹ ਵੀ ਇਹ ਤਾਂ ਕਾਂਗਰਸ ਕਰਕੇ ਗਈ ਹੈ, ਮੈਂ ਥੋੜੂ ਕਰਿਆ।
ਸਤਿ ਸ੍ਰੀ ਅਕਾਲ ਦੋਸਤੋ, ਤੁਹਾਨੂੰ ਪੰਜਾਬ ਰੋਡਵੇਜ ਦਾ ਜਿਹੜਾ ਨਵਾਂ ਫਾਰਮੂਲਾ ਸੀ ਉਹ ਦਿਖਾਉਂਦੇ ਆਂਗੇ ਵੀ ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਜਿਹੜੀਆਂ ਸਵਾਰੀਆਂ ਨੇ ਉਤਰਨਾ ਹੈ ਵਿਚਾਰੀਆਂ ਨੇ, ਉਹਨਾਂ ਨੂੰ ਉਤਰਨ ਨਹੀਂ ਦੇ ਰਹੇ, ਕਿ ਆਪ ਚ ਹੀ ਨੇ ਬੁੜੀਆਂ ਨੇ ਜ਼ਿਆਦੇ, ਉਤਰਨ ਵਾਲੀਆਂ ਵੀ ਬੁੜੀਆਂ ਨੇ, ਚੜ੍ਹਨ ਵਾਲੀਆਂ ਵੀ ਬੁੜੀਆਂ ਨੇ। ਹੋਰ ਤਾਂ ਕੋਈ ਹੈ ਨਹੀਂ, ਲਗਭਗ 90% ਇਹੀ ਚੱਲ ਰਿਹਾ ਹੈ। ਕਿਉਂ ਜੀ, ਇੱਥੇ ਹੀ ਹੁੰਦੀਆਂ ਨੇ ਚੋਰੀਆਂ?
ਹਾਂ, ਚੋਰੀ ਬਹੁਤ ਹੁੰਦੀ ਹੈ ਜੀ ਉਰੇ।
ਜਦੋਂ ਬੱਸਾਂ ਤੇ ਚੜ੍ਹਦੀਆਂ ਨੇ ਉਦੋਂ?
ਹਾਂ, ਬੈਗ ਪਾਏ ਹੁੰਦੇ ਨੇ, ਬੈਗ ਦੀ ਮਗਰਲੀ ਜਿੱਪ ਚ ਪਾ ਲੈਂਦੇ ਨੇ ਮੋਬਾਈਲ ਜਾਂ ਪਰਸ, ਪਰਸ ਕੱਢ ਕੇ ਲੈ ਜਾਂਦੀਆਂ ਨੇ। ਜਦੋਂ ਵਿੱਚ ਚੜ੍ਹਦੀਆਂ ਦੇਖਦੀਆਂ ਨੇ ਵੀ 50 ਰੁਪਏ ਦੀ ਟਿਕਟ ਪਿੱਛੇ ਨੁਕਸਾਨ ਹਜ਼ਾਰਾਂ ਰੁਪਏ ਦਾ ਕਰਾ ਲੈਂਦੀਆਂ ਨੇ। ਤੇ ਮੁਫਤ ਨੇ ਕਰਿਆ ਸਾਰਾ ਕੁਝ ਬੇੜਾ ਗਰਕ ਪੰਜਾਬ ਦਾ।
ਮੁਫਤ ਨੇ ਬੇੜਾ ਗਰਕ ਕਰਿਆ। ਖਿੱਚ ਧੂਹ ਵੀ ਬਹੁਤ ਹੁੰਦੀ ਹੈ ਜੀ।
ਲੱਗਦਾ ਪੰਜਾਬ ਦਾ ਕੋਈ ਚੀਜ਼ ਹੋਊ ਜਿਹੜੀ ਮਚੀ ਹੋਊਗੀ, ਹਰੇਕ ਚੀਜ਼ ਮੁਫਤ ਪੰਜਾਬ 'ਚ, ਹਰੇਕ ਮੁਫਤ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਇੱਥੇ ਹੀ ਚੋਰੀਆਂ ਹੁੰਦੀਆਂ ਨੇ, ਆਪਾਂ ਕਹਿੰਦੇ ਹਾਂ ਪਰਸ ਨਿਕਲ ਗਏ, ਮੋਬਾਈਲ ਨਿਕਲ ਗਏ, ਇੱਥੇ ਹੀ ਹੁੰਦਾ। ਭੀੜ 'ਚ ਪਤਾ ਨਹੀਂ ਲੱਗਦਾ, ਚੜ੍ਹਨ ਲੱਗੇ ਇੱਕੋ ਲਗਤ ਉਤਰਨ ਚੜ੍ਹਦਿਆਂ ਇੱਕੋ ਦੂਜੇ ਨਾਲ ਖਿੱਚ ਧੂਹ ਹੁੰਦੀ ਹੈ, ਇੱਥੇ ਹੀ ਚੋਰੀਆਂ ਹੁੰਦੀਆਂ ਨੇ। ਤੇ ਵੀਡੀਓ ਬਸ ਸ਼ੇਅਰ ਕਰ ਦਿਓ, ਇੱਥੇ ਹੀ ਗੌਰ ਕਰਨ ਵਾਲੀ ਹੁੰਦੀ ਹੈ। ਮੈਂ ਦੇਖਿਆ ਮਾਈਆਂ 20-50 ਦੀ ਟਿਕਟ ਪਿੱਛੇ ਹਜ਼ਾਰਾਂ ਰੁਪਈਆਂ ਦਾ ਨੁਕਸਾਨ, ਬਾਲੀਆਂ ਲਾਹ ਲੀਆਂ ਕਿਸੇ ਦੇ ਕਾਟੇ, ਕਿਸੇ ਦਾ ਮੋਬਾਈਲ ਕੱਢ ਲਿਆ, ਕਿਸੇ ਦਾ ਕੁਛ ਕੱਢ ਲਿਆ। ਇੱਥੇ ਵੱਡੀਆਂ ਚੋਰੀਆਂ ਦਾ ਕਾਰਨ ਹੈ ਜਿਹੜਾ ਇੱਥੇ ਬਣਦਾ, ਜਦੋਂ ਬੱਸਾਂ 'ਚੋਂ ਚੜ੍ਹਦੀਆਂ ਤੇ ਉਤਰਦੀਆਂ ਨੇ ਮਾਈਆਂ, ਕਿਉਂਕਿ ਭੀੜ 'ਚ ਪਤਾ ਨਹੀਂ ਲੱਗਦਾ। ਆ ਜਾਓ ਜੀ। ਪੰਜਾਬ ਦਾ ਪਹਿਲਾਂ ਹੀ ਲੋਕਾਂ ਨੂੰ ਲੰਗਰ ਖਵਾਉਣ ਵਾਲੇ, ਇਹਨੂੰ ਤਾਂ ਮੁਫਤ ਦੇਣ ਦੀ ਕੁਛ ਲੋੜ ਹੀ ਨਹੀਂ। ਥਾਂ ਥਾਂ ਲੰਗਰ ਲਾਉਂਦੇ ਨੇ ਜਾ ਕੇ ਇਹ। ਆ ਹੁਣ ਅਰਬਾਂ ਰੁਪਈਆਂ ਦੇ ਲੰਗਰ, ਕਈ ਹਜ਼ਾਰ ਕਰੋੜ ਦੇ ਲੰਗਰ ਲਾਉਣਗੇ ਹੁਣ ਛੋਟੇ ਸਾਹਿਬਜ਼ਾਦਿਆਂ ਤੇ। ਇਹਨਾਂ ਨੂੰ ਤਾਂ ਫ੍ਰੀ ਦੀ ਲੋੜ ਹੀ ਨਹੀਂ ਹੈਗੀ, ਇਹਨਾਂ ਨੂੰ ਫ੍ਰੀ ਕਿਉਂ ਦਿੱਤਾ ਜਾ ਰਿਹਾ ਹੈ?
ਇਹ ਤਾਂ ਪੰਜਾਬ ਦਾ ਦਾਨ ਕਰਨ ਵਾਲਾ ਪੰਜਾਬ ਨੂੰ ਭਿਖਾਰੀ ਬਣਾਤਾ।
ਭਿਖਾਰੀ ਬਣਾਤਾ ਦਾਨੀਆਂ ਨੂੰ।
ਦਾਨੀਆਂ ਨੂੰ।
ਪਹਿਲੀ ਵਾਰੀ ਆਇਆ ਵੀ ਦਾਨੀਆਂ ਨੂੰ ਭਿਖਾਰੀ ਬਣਾਉਣਾ, ਸਮਝ ਲਓ। ਪੂਰੇ ਦੁਨੀਆ ਦੇ ਵਿੱਚ ਜਾ ਕੇ ਖਾਲਸਾ ਏਡ ਵਰਗਿਆਂ ਲੰਗਰ ਲਾਉਂਦੇ ਨੇ, ਇਰਾਕ ਦੇ ਵਿੱਚ, ਸਪੇਨ ਦੇ ਵਿੱਚ ਕੱਲ੍ਹ ਵੱਡਾ ਹੜ੍ਹ ਪੀੜਤਾਂ ਨੂੰ ਬਚਾ ਰਹੇ ਨੇ, ਪਰ ਇੱਥੇ ਭਿਖਾਰੀ ਬਣਾਇਆ ਜਾ ਰਿਹਾ ਪੰਜਾਬੀਆਂ ਨੂੰ ਮੰਗ ਤੇ 150 ਪਿੱਛੇ ਨੁਕਸਾਨ ਵੀ ਕਰਾ ਲੈਂਦੀਆਂ ਨੇ ਮਾਈਆਂ ਬੀਬੀਆਂ, ਪਰਸ ਨਿਕਲ ਜਾਂਦੇ ਨੇ, ਮੋਬਾਈਲ ਨਿਕਲ ਜਾਂਦੇ ਨੇ। ਭੀੜਾਂ 'ਚ ਕਿਹੜਾ ਪਤਾ ਲੱਗਦਾ ਹੁਣ ਵਿੱਚ ਕੌਣ ਹੈ, ਚੋਰ ਹੈ ਕੌਣ ਸਾਧ ਹੈ। ਉਰੇ ਇਕੱਠ 'ਚ ਜਿਹੜੇ 10-10 ਕਿੱਲਿਆਂ ਵਾਲੇ, 20-20 ਕਿੱਲਿਆਂ ਵਾਲੇ, ਜਿਹੜੇ ਲੱਖ ਲੱਖ ਰੁਪਈਆ ਤਨਖਾਹ ਲੈਂਦੀਆਂ ਨੇ, ਲੈਂਦੇ ਨੇ ਮੁਲਾਜ਼ਮ, ਉਹ ਵੀ ਫ੍ਰੀ ਦਾ ਸਫ਼ਰ ਦਾ ਲਾਲਚ। ਰੋਡਵੇਜ ਨੂੰ ਠਿਆਨੀ ਨਹੀਂ ਬਚ ਰਹੀ ਅੱਜ। ਤੇ ਇੱਧਰ ਪਿਛਲੇ ਪਾਸੇ ਬਾਥਰੂਮ ਨੇ, ਮੁਸਕ ਮਾਰਦੀ ਆ, ਖੜਨਾ ਔਖਾ ਹੋ ਰਿਹਾ ਉਰੇ। ਰੋਡਵੇਜ ਫਿਰ ਸਰਕਾਰ ਨੂੰ ਜੇ ਕੁਝ ਬਚੂ
ਤਾਂ ਫਿਰ ਬਾਥਰੂਮ ਸਾਫ਼ ਹੋਣਗੇ, ਜੇ ਪੈਸੇ ਆਉਣਗੇ
ਜੇ ਪੈਸੇ ਆਉਣਗੇ। ਔਰ ਇਹ ਦੇਖ ਲਓ, ਹਵਾ ਆ ਰਹੀ ਹੈ ਹੁਣ ਪੂਰੀ, ਕਿੰਨੀ ਦੂਰ ਖੜਿਆਂਗੇ, ਚੜ੍ਹਨ ਪਿੱਛੇ ਲੜਾਈ ਹੁੰਦੀ ਹੈ। ਬੇਨਤੀ ਕਰਦੇ ਹਾਂ ਕਿ ਇਹ ਚੀਜ਼ਾਂ ਤੇ ਗੌਰ ਕਰੇ ਸਰਕਾਰ, ਨਾ ਭਿਖਾਰੀ ਬਣਾਓ ਪੰਜਾਬ ਨੂੰ। ਭਗਵੰਤ ਮਾਨ ਸਾਹਿਬ, ਤੁਸੀਂ ਤਾਂ ਬੜੀਆਂ ਬੜੀਆਂ ਗੱਲਾਂ ਗਾਣਿਆਂ 'ਚ ਗਾਉਂਦੇ ਸੀ, ਹੋਰ ਕਰਦੇ ਸੀ, ਪਰ ਪੰਜਾਬ ਦੇ ਅੱਜ ਕਿਹੜੇ ਹਾਲਾਤ ਬਣ ਰਹੇ ਨੇ ਇਹ? 50-100 ਦੀ ਟਿਕਟ ਪਿੱਛੇ ਲੜ ਰਹੇ, ਇੱਕ ਦੂਜੇ ਨਾਲ 100 ਰੁਪਏ ਪਿੱਛੇ ਲੜਾਈ ਹੋ ਰਹੀ ਹੈ, ਚੜ੍ਹਨ ਪਿੱਛੇ ਲੜਾਈਆਂ ਹੁੰਦੀਆਂ ਨੇ। ਕੀ ਹੋ ਰਿਹਾ ਇਹ ਪੰਜਾਬ ਦਾ, ਕੀ ਬਣਾਤਾ ਤੁਸੀਂ ਨੇ? ਕਿਹੜੇ ਕਿਹੜੇ ਅਸੀਂ ਇਤਿਹਾਸ ਸੁਣਾਉਣੇ ਹਰੀ ਸਿੰਘ ਨਲੂਏ ਦੇ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ। ਆਹ ਹਾਲਾਤ ਨੇ ਅੱਜ ਪੰਜਾਬ ਦੇ, ਉਹ ਰਾਜਿਆਂ ਮਹਾਰਾਜਾ ਜੀ ਨੇ ਰਾਜ ਕਰੇ ਨੇ। ਮਾਤਾ ਭਾਗ ਕੌਰ, ਬੀਬੀ ਹਰਸਰਨ ਕੌਰ ਜਿਹੜੀ ਚਿੱਠੀ ਲੈ ਕੇ ਗਈ ਹਰੀ ਸਿੰਘ ਨਲੂਏ ਕੋਲੇ, ਆਈਆਂ ਵਾਰਸਾਂ ਦੇਖ ਲਓ, 100 ਰੁਪਏ ਦੀ ਟਿਕਟ ਪਿੱਛੇ ਲੜ ਰਹੀਆਂ ਨੇ ਬੱਸਾਂ 'ਚ। ਆ ਗਈ ਰੋਡਵੇਜ ਦੀ ਲਾਰੀ, ਹੁਣ ਦੇਖਿਓ ਹਾਲਾਤ, ਦੇਖਿਓ ਵੀ ਕੀ ਹਾਲਾਤ ਬਣਦੇ ਨੇ ਉਰੇ।
ਪ੍ਰਾਈਵੇਟ ਦਾ ਚੜ੍ਹਦੇ ਨਹੀਂ ਗਾ।
ਹਾਂਜੀ,
ਪ੍ਰਾਈਵੇਟ ਦਾ ਚੜ੍ਹਦੇ ਨਹੀਂ, ਲੰਮ ਕੇ ਜਾਂਦੇ ਨੇ ਜਦੋਂ ਸੱਟ ਲੱਗੇ।
ਪ੍ਰਾਈਵੇਟ 'ਚ ਚੜ੍ਹਦੇ ਨਹੀਂ ਰੋਡਵੇਜ ਨੇ ਫਿਰ ਤੋਹਫਾ ਦੇ ਰੱਖਿਆ ਹੈ।
ਨਾ। ਤੋਹਫਾ ਤੋਹਫਾ
ਹੈ।
ਆਧਾਰ ਬੁਰਾ ਹਾਲ 10 ਰੁਪਏ ਨੇ ਮਹਿਲਾ ਚਾਹੁੰਦੇ, 10 ਵੀ ਨਹੀਂ ਦਿੰਦੀਆਂ 10 ਰੁਪਏ ਵੀ।
ਹਾਂ। ਅੱਛਾ,
ਮਹਿਲਾ ਨੂੰ 10 ਰੁਪਏ ਨੇ 10 ਦਾ ਆਉਂਦਾ ਕਿ 10 ਰੁਪਏ ਦਾ ਬਾਬੂ
ਠੀਕ ਹੈ। ਕੀ ਹਾਲਾਤ ਨੇ ਫਿਰ ਰੋਡਵੇਜ ਦਾ ਤੁਹਾਡੇ? ਟਾਇਰ ਬਦਲਦੇ ਨੇ ਟਾਈਮ ਤੇ ਹੋਰ?
ਆਹ ਦੇ ਰੋਟੀ ਤੁਹਾਡੇ ਸਾਹਮਣੇ ਹੀ ਦੇ ਲਓ ਜੀ।
ਆਹ ਦੇਖ ਲਓ ਬਈ, ਕਹਿੰਦਾ ਆ ਜਾਓ ਮਾੜਾ ਇੱਥੇ ਆ ਜਾ।
ਧੱਕਾ ਕਿੰਨਾ ਲੱਗ ਰਿਹਾ।
ਦੇਖੋ ਜੀ, ਲੜਾਈ ਹੋ ਰਹੀ ਹੈ।
ਦੇਖੋ ਜੀ, ਕਿਹਦਾ ਪਰਸ ਨਿਕਲੂ, ਕਿਹਦਾ ਬਟੂਆ।
ਪਰਸ ਨਿਕਲੂ, ਇੱਥੇ ਹੀ ਚੋਰੀਆਂ ਹੁੰਦੀਆਂ ਨੇ।
ਜਦੋਂ 10 ਰੁਪਏ ਲਾਉਂਦੇ ਮੈਂ ਚੌਂਕ ਤੱਕ ਜੀ।
10 ਰੁਪਏ ਨਹੀਂ ਲਾਉਂਦੀਆਂ। ਆਹ ਦੇਖ ਲਓ ਜੀ, ਲੜਾਈ ਹੋ ਰਹੀ ਹੈ।
ਸਭ ਫ੍ਰੀ ਦਾ ਚੱਕਰ ਹੈ ਜੀ ਇਹ।
ਫ੍ਰੀ ਦਾ ਚੱਕਰ ਹੈ। ਆਹ ਲਾ ਲਓ, ਆਹ ਦੇਖੋ ਜੀ, ਹਾਲਾਤ ਦੇਖ ਲਓ, ਉਤਰਨੀ ਸਵਾਰੀਆਂ ਉਤਰਨ ਨਹੀਂ ਦੇ ਰਹੇ। ਆਹ ਦੇਖ ਲਓ, ਜਿਹਨੇ ਉਤਰਨਾ ਹੈ, ਉਤਰਨ ਨਹੀਂ ਦੇ ਰਹੇ। ਆਹ ਲਾ ਲਓ ਜੀ, ਭਗਵੰਤ ਮਾਨ ਸਾਹਿਬ ਜੀ, ਦੇਖ ਲਓ, ਇਹ ਕੰਮ ਬੰਦ ਕਰ ਦਿਓ ਫ੍ਰੀ ਵਾਲਾ। ਕਿਉਂ ਪੰਜਾਬ ਨੂੰ ਮੰਗਤੇ ਬਣਾਇਆ ਹੈਗਾ?
ਇਹ ਮਰਵਾਉਣਗੇ, ਮਰਵਾਊਗਾ ਬੱਸਾਂ 'ਚ।
ਆਹ ਦੇਖ ਲਓ, ਉਤਰਨ ਵਾਲੀਆਂ ਸਵਾਰੀਆਂ ਮਸਾਂ ਉਤਰੀਆਂ ਨੇ ਵਿਚਾਰੀਆਂ।
ਪ੍ਰਾਈਵੇਟ ਬੱਸਾਂ ਖਾਲੀ ਨੇ।
ਹੈ ਜੀ।
ਬੱਸਾਂ 'ਚ ਮਰਵਾਊ ਬਈ ਇਹ ਤਾਂ ਲੋਕਾਂ ਨੂੰ।
ਆਹ ਦੇਖ ਲਓ, ਹਿਸਾਬ ਲਾ ਲਓ, ਕੰਡਕਟਰ ਸਾਹਿਬ ਨੇ ਤਾਂ ਮਾਰਤੀ ਸੀਟੀ, ਟਾਈਮ ਹੋ ਗਿਆ।
ਦੇਖੋ, ਅੱਧੀਆਂ ਰਹਿ ਗਈਆਂ ਸਵਾਰੀਆਂ।
ਉਧਰ ਦੇਖ ਲਓ, ਉਹ ਡਿੱਗੀਆਂ ਲੈ, ਉਹ ਗਿਰ ਗਈਆਂ। ਆਹ ਲਾ ਲਓ, ਇਹ ਨਾ ਮੌਤ ਨਾਲ ਮਖੌਲ ਹੋ ਰਿਹਾ, ਮੌਤ ਨਾਲ ਉਹ ਹੋ ਰਿਹਾ ਜੇ ਕਹਿੰਦੀ ਇੱਕ। ਆਹ ਦੇਖ ਲਓ। ਹੈ ਚੜ੍ਹਦੇ ਨਹੀਂ।
ਅਸੀਂ ਪੜ੍ਹਨਾ।
ਠੀਕ ਹੈ ਜੀ।
2 ਘੰਟੇ ਖੜਨਾ ਪੈ ਜੇ, ਕਿਰਾਇਆ ਬਚਾਉਣਾ 100 ਰੁਪਿਆ, ਉਹ ਕੁਛ ਨਹੀਂ ਗਾ।
ਲੈ ਆਪ ਦੰਡੇ ਨਹੀਂ ਹੈਗੇ, ਉਹ ਅੰਨੇ ਵਾਹ ਫ੍ਰੀ ਕਰਤਾ ਕੰਮ, ਅੰਨੇ ਵਾਹ ਫ੍ਰੀ ਕਰਤਾ।